ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਪੀਕੋ ਵਾਲੀ ਵੀਡੀਓ ਲੈ ਕੇ ਆਏ ਹਾਂ ਜੀ, ਜਿਹਦਾ ਆਪਾਂ ਫਸਟ ਪਾਰਟ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਜਿਹਦੇ 'ਚ ਆਪਾਂ ਤੁਹਾਨੂੰ ਟੂਲਸ ਬਾਰੇ ਨੌਲੇਜ ਦਿੱਤੀ ਸੀ। ਅੱਜ ਆਪਾਂ ਇਹ ਤੁਹਾਨੂੰ ਸਾਰੇ ਟੂਲਸ ਹੈ ਜੋ ਲਗਾ ਕੇ ਦਿਖਾਵਾਂਗੇ। ਅਗਰ ਤੁਸੀਂ ਇਹ ਵੀਡੀਓ ਪੂਰੇ ਧਿਆਨ ਨਾਲ ਦੇਖਦੇ ਹੋ ਤਾਂ ਤੁਹਾਨੂੰ ਕੋਈ ਵੀ ਡਾਊਟ ਨਹੀਂ ਰਹੇਗਾ ਜੀ। ਤੁਹਾਡੇ ਸਾਰੇ ਡਾਊਟ ਹੈ ਜੋ ਇੱਕ ਹੀ ਵੀਡੀਓ 'ਚ ਕਲੀਅਰ ਹੋ ਜਾਣਗੇ ਜੀ। ਇਸ ਲਈ ਇਹ ਵੀਡੀਓ ਨੂੰ ਪੂਰੀ ਤਰ੍ਹਾਂ ਧਿਆਨ ਨਾਲ ਦੇਖਿਓ ਜੀ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਸਾਡੀ Instagram ID ਨੂੰ ਵੀ ਫੋਲੋ ਕਰ ਲਓ ਜੀ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ। ਤੇ ਇਸ ਤਰ੍ਹਾਂ ਤੁਸੀਂ ਜਿਵੇਂ ਅਸੀਂ ਤੁਹਾਨੂੰ ਲਗਾ ਕੇ ਦਿਖਾ ਰਹੇ ਹਾਂ, ਇਸੇ ਤਰ੍ਹਾਂ ਤੁਸੀਂ ਫੋਲੋ ਕਰਕੇ ਜੋ ਸਾਰੇ ਟੂਲਸ ਨੇ ਉਹ ਲਗਾ ਕੇ ਪੀਕੋ ਕਰ ਸਕਦੇ ਹੋ ਜੀ। ਤੇ ਅਗਰ ਤੁਸੀਂ ਕੋਈ ਹੋਰ ਵੀ ਤੁਹਾਡੇ ਜਿਵੇਂ ਡਾਊਟ ਨੇ ਜੋ ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਤਾਂ ਤੁਸੀਂ ਸਾਡੇ ਤੋਂ ਮਸ਼ੀਨ ਵਰਕ ਬਾਰੇ ਕੁਝ ਵੀ ਨੌਲੇਜ ਹੈ ਜੋ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਤੁਸੀਂ ਸਾਨੂੰ DM ਵੀ ਕਰ ਸਕਦੇ ਹੋ ਜਾਂ ਡਾਇਰੈਕਟ ਮੈਸੇਜ ਵੀ ਭੇਜ ਸਕਦੇ ਹੋ ਜੀ। ਅਸੀਂ ਤੁਹਾਡੇ ਲਈ ਉਸੇ ਟੌਪਿਕ ਤੇ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਤਾਂ ਇਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ ਜੀ, ਵੀਡੀਓ ਪੂਰੀ ਕਲੀਅਰ ਬਣੀ ਹੋਈ ਹੈ। ਇਸ ਤਰ੍ਹਾਂ ਤੁਸੀਂ ਸਾਰੀ ਸਾਡੀ ਵੀਡੀਓ ਨੂੰ ਫੋਲੋ ਕਰਕੇ ਤਾਂ ਤੁਸੀਂ ਪੀਕੋ ਕਰ ਸਕਦੇ ਹੋ। ਪੀਕੋ ਕਰਨ ਲਈ ਜੋ ਅਸੀਂ ਥ੍ਰੈਡ ਯੂਜ਼ ਕਰਦੇ ਹਾਂ, ਉਹ ਅਸੀਂ ਸਿਲਕ ਵਾਲਾ ਥ੍ਰੈਡ ਹੀ ਯੂਜ਼ ਕਰਦੇ ਹਾਂ ਜੀ, ਜੋ ਵਰਕ ਲਈ ਯੂਜ਼ ਹੁੰਦਾ ਹੈਗਾ। ਕਾਟਨ ਵਾਲਾ ਥ੍ਰੈਡ ਹੈ ਜੋ ਸਟਿਚਿੰਗ ਲਈ ਯੂਜ਼ ਹੁੰਦਾ, ਉਹ ਅਸੀਂ ਬਿਲਕੁਲ ਵੀ ਯੂਜ਼ ਨਹੀਂ ਕਰਦੇ, ਕਿਉਂਕਿ ਉਹਦੇ ਨਾਲ ਨੀਚੇ ਜੋ ਸੀਟਰ 'ਚ ਸਕ੍ਰੈਚ ਪੈ ਜਾਂਦੇ ਹੈ, ਤਾਂ ਉਹਦੇ ਨਾਲ ਸੀਟਰ ਖਰਾਬ ਵੀ ਹੋ ਜਾਂਦਾ ਹੈਗਾ। ਜਾਂ ਤਾਂ ਨਾਇਲੋਨ ਦਾ ਥ੍ਰੈਡ ਜੋ ਆਉਂਦਾ ਹੈਗਾ ਪੀਕੋ ਕਰਨ ਲਈ, ਜਾਂ ਤਾਂ ਆਪਾਂ ਉਹਦੀ ਵਰਤੋਂ ਕਰ ਸਕਦੇ ਹਾਂ, ਜਾਂ ਫਿਰ ਜਿਵੇਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ, ਸਿਲਕ ਵਾਲਾ ਥ੍ਰੈਡ ਹੈ ਜੋ ਕਢਾਈ ਵਾਲਾ, ਆਪਾਂ ਉਹਦਾ ਯੂਜ਼ ਕਰਕੇ ਹੀ ਪੀਕੋ ਕਰ ਸਕਦੇ ਹਾਂ। ਤੇ ਪੀਕੋ ਕਰੇ ਹੋਏ ਦੁਪੱਟੇ ਦੀਆਂ ਵੀਡੀਓ ਵੀ ਅਸੀਂ ਆਪਣੀ ID ਤੇ ਪਾਈਆਂ ਹੋਈਆਂ ਨੇ ਜੀ, YouTube ਤੇ ਪਾਈਆਂ ਹੋਈਆਂ, ਉਹ ਤੁਸੀਂ ਦੇਖ ਸਕਦੇ ਹੋ ਜੀ ਪੀਕੋ। ਤੇ ਅਗਰ ਤੁਹਾਨੂੰ ਹੋਰ ਵੀ ਕੋਈ ਡਾਊਟ ਹੋਵੇ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਅਸੀਂ ਉਹਦੇ ਤੇ ਵੀ ਫੁੱਲ ਵੀਡੀਓ ਤੁਹਾਡੇ ਲਈ ਬਣਾ ਕੇ ਲੈ ਕੇ ਆਵਾਂਗੇ ਜੀ। ਤੇ ਸਾਡੀ ID ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਫੋਲੋ ਵੀ ਜ਼ਰੂਰ ਕਰ ਲਿਓ ਜੀ। Thank you.